ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਇੱਕ ਵਾਰ ਫੇਰ ਤੋਂ ਪ੍ਰਦੀਪ ਵੀਰ ਕੋਲ ਬਣਾ ਰਹੇ ਆ। ਲੋਹਾਖੇੜਾ ਪਿੰਡ, ਜ਼ਿਲ੍ਹਾ ਸੰਗਰੂਰ ਹੈ, ਨੇੜੇ ਧਨੌਲਾ ਮੰਡੀ ਰਹਿ ਜਾਂਦਾ ਹੈ। ਇੱਥੇ ਹਰ ਰੋਜ਼ ਗਾਵਾਂ ਵਿਕਰੀ ਵਾਲੀਆਂ ਨਵੀਆਂ ਆਉਂਦੀਆਂ ਤੇ ਹਰ ਰੋਜ਼ ਹੀ ਨਵੀਆਂ ਆ ਕੇ ਇੱਥੋਂ ਵਿਕਦੀਆਂ। ਰੂਟੀਨ 'ਚ ਵੀਡੀਓ ਤੁਹਾਨੂੰ ਦਿਖਾਉਂਦੇ ਰਹਿੰਦੇ ਆ, ਕਿਉਂਕਿ ਵਪਾਰ ਦਾ ਕੰਮ ਹੈ ਤੇ ਵਪਾਰ ਦਾ ਕੰਮ ਵੀ ਇਸ ਤਰੀਕੇ ਦਾ ਵੀ ਜਿਹੜੇ ਭਰਾ ਨੇ ਇੱਕ ਗਾਂ ਖਰੀਦਣੀ ਹੈ ਇੱਕ ਖਰੀਦ ਲਿਓ, ਚਾਰ ਖਰੀਦਣੀਆਂ ਚਾਰ ਖਰੀਦ ਲਿਓ, ਤੁਹਾਨੂੰ ਇੱਥੇ ਗਾਵਾਂ ਪੱਚੀ ਤੀਹ ਜ਼ਰੂਰ ਖੜੀਆਂ ਮਿਲਣਗੀਆਂ। ਅੱਜ ਫੇਰ ਬਾਈ ਤੋਂ ਪਤਾ ਲੱਗਾ ਵੀ ਲਗਭਗ ਪੈਂਤੀ ਤੋਂ ਅਠੱਤੀ ਨਾਗ ਇੱਥੇ ਵਿਕਰੀ ਵਾਲੇ ਆ ਤੇ ਹਰੇਕ ਤਰ੍ਹਾਂ ਦਾ ਭਾਅ ਭਾਅ ਜਿਹੜਾ ਉਹ ਨੱਬੇ ਹਜ਼ਾਰ ਤੋਂ ਸ਼ੁਰੂ ਹੋ ਕੇ ਉਦੋਂ ਉੱਤੇ ਤਾਂ ਗਾਂ ਦੇ ਸਿਰ ਤੇ ਹੁੰਦਾ ਵੀ ਤੁਸੀਂ ਕਿੱਦਾਂ ਦੀ ਗਾਂ ਖਰੀਦਣੀ ਚਾਹੁੰਦੇ ਹੋ। ਸੋ ਤੁਹਾਨੂੰ ਕਾਫੀ ਸਾਰੀਆਂ ਵਹਿੜਾਂ ਦਿਖਾਊਂਗਾ ਦੋਸਤੋ, ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ। ਕੁਛ ਗਾਵਾਂ ਅੰਦਰ ਬਾਈ ਹੋਰੀ ਹਜੇ ਨਵਾ ਰਹੇ ਆ, ਤੁਹਾਨੂੰ ਅੰਦਰਲੇ ਪਾਸੇ ਵੀਰ ਮੋਟਰ ਚਲਾਈ ਹੋਈ ਹੈ ਇਹਨਾਂ ਦੀ। ਸੋ ਜਿਹੜੀਆਂ ਬਾਹਰ ਆ ਗਈਆਂ ਗਾਵਾਂ ਇਹ ਤੁਹਾਨੂੰ ਦਿਖਾ ਦਿੰਨੇ ਆ, ਬਾਕੀ ਜਦੋਂ ਨੂੰ ਆਉਂਗੇ ਕੁਛ ਨਾਗ ਹੋਰ ਵੀ ਇੱਥੇ ਪਹੁੰਚ ਜਾਣੇ ਹੁੰਦੇ, ਕਿਉਂਕਿ ਹਰ ਰੋਜ਼ ਹੀ ਗਾਵਾਂ ਆਉਂਦੀਆਂ ਰਹਿੰਦੀਆਂ। ਮਿਲਦੇ ਆ ਬਾਈ ਨੂੰ, ਕਰਦੇ ਆ ਗੱਲਬਾਤ। ਪ੍ਰਦੀਪ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਟੋਟਲ ਨਾਗ ਅੱਜ ਅੰਦਾਜ਼ਾ ਕਿੰਨੇ?
ਟੋਟਲ ਬਾਈ ਚੌਂਤੀ ਜਾਨਵਰ ਨੇ A ਤੋਂ Z ਤੱਕ, ਵੱਛੀ ਸਮੇਤ ਪੈਂਤੀ ਨੇ।
ਚੌਂਤੀ। ਠੀਕ ਹੈ, ਠੀਕ ਹੈ।
ਹਾਂਜੀ ਭਾ ਬਾਈ ਪਹਿਲਾਂ ਵੀ ਦੇਖੋ ਆਪਾਂ ਕਹਿੰਦੇ ਹੁੰਦੇ ਆ ਵੀ ਮੰਨ ਲਓ ਵੀ ਬਰੀਡ ਬਰੀਡ ਦੀ ਬਾਈ ਮੁੱਲ ਆ ਹਨਾ, ਵਿੱਚ ਬਥੇਰੇ ਕਹਿੰਦੇ ਨੇ ਤੁਹਾਡਾ ਰੇਟ, ਬਾਈ ਰੇਟ ਜਾਨਵਰ ਦਾ ਹੁੰਦਾ, ਆਪਣਾ ਨਹੀਂ ਹੁੰਦਾ।
ਅੱਛਾ, ਭਾਅ ਅੱਜ ਪ੍ਰਦੀਪ ਬਾਈ? ਹੂੰ ਹੂੰ
ਵੀ ਜਿੱਦਾਂ ਦੇ ਵੀ ਜਾਨਵਰ ਆਪਾਂ ਪਰਚੇਜ ਕਰਾਂਗੇ ਉਦਾਂ ਦੀ ਰੇਟ ਆ। ਬੈੜਾਂ ਮੰਨ ਕੇ ਆਪਣੇ ਕੋਲੇ ਤਕਰੀਬਨ ਵਧੀਆ। ਆਪਾਂ ਬਾਕੀ ਵੱਡੀ ਗੱਲ ਇੱਕ ਆਪਾਂ ਹੋਰ ਕਰਦੇ ਆਂ ਬਾਈ, ਆਪਾਂ ਹਰੇਕ ਵੀਡੀਓ 'ਚ ਕਹਿੰਦੇ ਆ ਵੀ ਆਪਣੀ ਤਸੱਲੀ ਫੁੱਲ ਕਰੋ ਗੇਟ ਦੇ ਅੰਦਰ।
ਹੂੰ ਸਹੀ ਹੈ,
ਆਪਾਂ ਨੂੰ ਇਹ ਲਾਲਚ ਨਹੀਂ ਵੀ ਕੋਈ ਇੱਕ ਲੈਣਾ ਹੈ ਕੋਈ ਦਸ ਲੈਣਾ ਹੈ, ਜਿੰਨੀਆਂ ਮਰਜ਼ੀ ਲੈ ਜਾਓ, ਪਰ ਤਸੱਲੀ ਗੇਟ ਦੇ ਅੰਦਰ ਕਰ ਲਓ। ਨਹੀਂ ਆਪਾਂ ਨੂੰ ਨੌਲੇਜ ਚਾਹੇ ਨਾਲ ਲੈ ਕੇ ਆ ਕੇ ਲੈ ਜਾਓ।
ਸਹੀ ਹੈ,
ਗੱਭਣ ਗਾਂ ਦੀ ਆਪਾਂ ਪਹਿਲਾਂ ਵੀ ਕਹਿੰਦੇ ਹੁੰਦੇ ਆ ਵੀ ਹਾਂ ਬਾਈ ਭਾਰ ਬੋਝ ਦੀ ਆਪਾਂ ਗਾਰੰਟੀ ਦੇ ਸਕਦੇ ਹਾਂ।
ਠੀਕ ਹੈ,
ਬਾਕੀ ਸਾਹ ਵਾਲੀ ਚੀਜ਼ ਆ ਬਾਈ, ਇਹਨਾਂ ਦੀ ਕਾਹਦੀ ਗਾਰੰਟੀ ਆ?
ਸਹੀ ਹੈ,
ਚਾਲੀ ਵਾਲੀ ਪੈਂਤੀ ਕਿਲੋ ਦਿੰਦੀ ਆ, ਪੈਂਤੀ ਵਾਲੀ ਪੰਤਾਲੀ ਦਿੰਦੀ ਆ।
ਸਹੀ ਹੈ। ਸੇਵਾ ਤੇ ਵੀ ਡਿਪੈਂਡ ਕਰਦਾ ਹੈ।
ਹਾਂ ਬਾਈ, ਪਹਿਲੇ ਨੰਬਰ ਤੇ ਬਾਈ ਤਾਜੀ ਸੂਈ ਹੋਈ ਆ ਪਰਸੋਂ ਦੀ।
ਪ੍ਰਦੀਪ ਪਹਿਲੇ ਨੰਬਰ ਤੋਂ। ਹੂੰ
ਥਣ ਵੇਖ ਲਓ ਵੀ ਕੋਈ ਇਹਦੇ ਇਹਨੂੰ ਕੋਈ ਬਾਜ਼ਾਰ ਲਾ ਕੇ ਆਪਣੀ ਵੀਡੀਓ ਨਹੀਂ, ਨਾਰਮਲ ਵੀਡੀਓ ਆਪਾਂ ਇਹਦੀ ਪਾ ਰਹੇ ਆ ਵੈੜਾਂ ਦੀ।
ਹੂੰ ਹੂੰ ਠੀਕ ਹੈ।
ਇਹ ਤਿੰਨੇ ਵੈੜਾਂ ਸੂਈਆਂ ਹੋਈਆਂ ਬਾਈ। ਤੇ ਪਹਿਲੇ ਸੂਏ ਦਾ ਦੁੱਧ ਬਾਈ ਦਾ ਜੈਨੂਅਨ ਜਾਂ ਛੱਬੀ ਕਿਲੋ ਦੁੱਧ ਬਾਈ ਨੇ ਆਪਾਂ ਨੂੰ ਦੱਸਿਆ।
ਹੂੰ
ਪਿੱਛੇ ਮੇਲ ਆ, ਜੇਰ ਵਗੈਰਾ ਇਹਦੀ ਡਨ ਆ। ਤੋਰ ਦੇ ਮੋਟੇ।
ਰੇਟ ਕੀ ਰਹਿਣਾ?
ਰੇਟ ਬਾਈ ਇਹਦਾ ਵਾਜਬ ਆਪਾਂ ਰੱਖਿਆ ਇੱਕ ਲੱਖ ਤੇ ਸਤਾਰਾਂ ਹਜ਼ਾਰ ਰੁਪਏ ਲੈਣ ਦੇਣ ਵਾਲਾ।
ਠੀਕ ਹੈ। ਸੋ ਦੋਸਤੋ ਇੱਕ ਲੱਖ ਤੇ ਸਤਾਰਾਂ ਹਜ਼ਾਰ ਇਹਦਾ ਰੇਟ ਹੈ। ਪਹਿਲੇ ਨੰਬਰ ਤੇ ਤੁਹਾਨੂੰ ਇਹ ਵੈੜ ਦਿਖਾ ਰਹੇ ਹਾਂ।
ਬਹੁਤ ਵਧੀਆ ਵੈੜ ਆ ਬਾਈ, ਅੱਡਰ ਕੁਆਲਿਟੀ ਵਾਲੀ। ਚੰਗੇ ਵੀਰ ਕੋਲੇ ਬਾਗੀ ਤੀਹ ਕਿਲੋ ਦੁੱਧ ਦੇ ਦੂ, ਨਹੀਂ ਨਾਰਮਲ ਜੈਨੂਅਨ ਜਾਂ ਦੁੱਧ। ਥਣ ਵੇਖ ਲਓ ਬਾਈ, ਬਿਲਕੁਲ ਖਾਲੀ ਆ ਪ੍ਰੋਪਰ।
ਹੂੰ ਸੋ ਦੁੱਧ ਤੁਹਾਡੀ ਸੇਵਾ ਦਾ ਤੇ ਤੁਹਾਡੀ ਸੰਭਾਲ ਦਾ, ਢਾਂਚਾ ਗਾਂ ਦਾ ਚੰਗਾ ਹੈ, ਥਣ ਸੋਹਣੇ ਹੈ, ਹਜੇ ਖਾਲੀ ਥਣ ਦਿਸਣਗੇ ਕਿਉਂਕਿ ਕੋਈ ਇਹਨੂੰ ਐਕਸਟਰਾ ਜਿਹੜਾ ਉਹ ਟਾਈਮ ਨਹੀਂ ਲੱਗਾ ਹੋਇਆ। ਤੁਸੀਂ ਹਵਾਨਾ ਦੇਖੋ, ਫਿਟਿੰਗ।
ਬਾਈ ਆਪਣੇ ਕੋਲ ਕਿਸੇ ਵੈੜ ਨੂੰ ਵੀ ਨਹੀਂ ਲੱਗਿਆ ਹੋਊਗਾ।
ਹੂੰ
ਅੱਗੇ ਚਿੱਟੀ ਵੈੜ ਆ ਗਈ ਬਾਈ, ਦੂਜਾ ਸੂਆ ਗਾ, ਬੋਲੇ ਚੋਂ ਖਾਲੀ ਆ।
ਹੂੰ
ਅੱਜ ਦੂਜਾ ਦਿਨ ਹੀ ਇਹਨੂੰ ਮੰਨ ਪਰਸੋਂ, ਹਾਂ ਤੀਜਾ ਦਿਨ ਹੋ ਗਿਆ ਬਾਈ ਅੱਜ।
ਹੂੰ
ਚਵਾਈ ਦੀਆਂ ਬਿਲਕੁਲ ਸਾਫ ਸੁਥਰੀਆਂ ਨੇ ਬਾਈ। ਕਈ ਵਾਰ ਵਿੱਚ ਭਰਾ ਬਹੁਤ, ਕਿਉਂਕਿ ਜੇ ਆਪਾਂ ਚਾਲੀ ਗਾਵਾਂ ਦੀ ਵੀਡੀਓ ਪਾਉਣੇ ਆ ਬਾਈ ਤਾਂ ਪੰਦਰਾਂ ਗਾਵਾਂ ਤਾਂ ਵੀਰ ਕੋਲ ਆਉਂਦੇ ਵੀ ਨਹੀਂ ਹੈਗੇ।
ਹੂੰ
ਤੋਰ ਦੇ ਪੁੱਤ। ਇਹਦਾ ਬਾਈ ਜੀ ਇੱਕ ਲੱਖ ਤੇ ਪੰਜ ਹਜ਼ਾਰ ਰੁਪਏ ਲੈਣ ਦੇਣਾ ਜੀ।
ਠੀਕ ਹੈ। ਬੱਚਾ ਇਹਦੇ ਨਾਲ ਸੋ ਸੋ ਵੱਛੇ ਨੂੰ ਇਹਨੇ ਜਨਮ ਦਿੱਤਾ ਹੈ।
ਮੇਲ ਕਾਫ ਆ ਬਾਈ। ਦੁੱਧ ਬਾਈ ਵੀਹ ਤੋਂ ਪਲੱਸ ਪੱਚੀ ਕਿਲੋ ਦੇ ਵਿੱਚ ਇਹਨੇ ਦੁੱਧ ਦੇ ਦੇਣਾ, ਕਿਉਂਕਿ ਬਾਈ ਨਵੀਆਂ ਵੈੜਾਂ ਨੇ ਵੀ ਜਮਾ ਬਰੀਡ ਕੁਆਲਿਟੀ ਦੇਖ ਲਓ ਨਾ, ਢਾਂਚਾ ਕਿੰਨਾ ਪਿਆਰਾ ਇਹਦਾ।
ਹੂੰ ਹੂੰ
ਮੋੜ ਲਾ ਪੁੱਤ, ਮੋੜ ਲਾ।
ਲਿਆ ਕਮਾ ਦੇ।
ਕਲਰ ਕੁਲਰ ਬਹੁਤ ਪਿਆਰਾ ਬਾਈ, ਚਵਾਈ ਚਬੂਈ ਦੀ ਬੜੀ ਵਧੀਆ ਨੇ, ਸਾਫ ਸੁਥਰੀਆਂ ਨੇ।
ਹੂੰ
ਤੇ ਦੁੱਧ ਆਪਾਂ ਜਮਾ ਜਿੰਨਾ ਕੁ ਦੇਣ ਵਾਲਾ ਐਵੇਂ ਆਪਾਂ ਕਹਿ ਦਈਏ ਬਾਈ ਪੈਂਤੀ ਕਿਲੋ ਦਊ, ਨਹੀਂ ਬਾਈ ਵੀਹ ਤੋਂ ਉੱਪਰ ਦੇ ਦੂ, ਤੇ ਪੱਚੀ ਵੀਹ ਤੋਂ ਪੱਚੀ ਕਿਲੋ ਦੇ ਵਿੱਚ ਇਹਨੇ ਦੇ ਦੇਣਾ।
ਹੂੰ
ਅੱਗੇ ਜਿਹੜੀ ਇਹ ਵੈੜ ਆ ਬਾਈ, ਇਹਨੇ ਪਹਿਲਾਂ ਨੇ ਇਕੱਤੀ ਬੱਤੀ ਕਿਲੋ ਦੁੱਧ ਦਿੱਤਾਗਾ। ਰਮਾਡਾ ਦੇ ਸੜਸਠ ਸੀਮਨ ਦੀ ਇਹਨੇ ਵੱਛੀ ਦਿੱਤੀ ਆ, ਤੇ ਇਹ ਪਰਸੋਂ ਸ਼ਾਮ ਨੂੰ ਸੂਈ ਸੀ ਬਾਈ, ਮੰਨ ਕੇ ਅੱਧੇ ਬੋਲੇ ਚ ਇਹ ਪ੍ਰੋਪਰ ਖਾਲੀ ਆ।
ਹੂੰ ਰੇਟ ਕੀ ਰਹੂਗਾ?
ਰੇਟ ਬਾਈ ਇਹਦਾ ਇੱਕ ਲੱਖ ਤੇ ਬੱਤੀ ਹਜ਼ਾਰ ਰੁਪਏ ਬਾਈ। ਬਰੀਡ ਕੁਆਲਿਟੀ ਜਾਨਵਰ ਬਾਈ ਟੋਟਲੀ ਬਰੀਡਰ ਦਿਖਾਵਾਂਗੇ ਵੀ ਆਪਾਂ, ਕ੍ਰਾਸ ਤਾਂ ਇੱਕ ਵੈੜ ਆਪਣੇ ਕੋਲ।
ਵੱਛੀ
ਹੌਲੀ ਪੁੱਤ। ਬੱਚੀ ਦਿੱਤੀ ਆ ਬਾਈ ਇਹਨੇ, ਥੋੜੀਆਂ ਜਿਹੀਆਂ ਗਿੱਲੀਆਂ ਵੀ ਨੇ ਬਾਈ, ਕਿਉਂਕਿ ਨਾ ਸਾਜਰੇ ਵੀਡੀਓ ਬਣਾਉਂਦੇ ਕਰਕੇ ਨਵਾ ਕੇ ਬਾਹਰ ਕੱਢੀਆਂ ਨੇ।
ਇਹਦੇ ਨਾਲ ਵੱਛੀ ਹੈ। ਹੂੰ ਸਹੀ।
ਚੱਲ ਪੁੱਤ ਚੱਲ।
ਹੁਣ ਗਾਵਾਂ ਖਰੀਦਣ ਦਾ ਸਹੀ ਟਾਈਮ ਆ ਦੱਸੋ ਜਿਹਨੇ ਗਾਵਾਂ ਪਾਉਣੀਆਂ।
ਬੜਾ ਵਧੀਆ ਮੌਸਮ ਆ ਬਾਈ ਹੁਣ।
ਹੂੰ
ਅੱਗੇ ਬਾਈ ਇਦੋਂ ਬਾਅਦ ਗਾਵਾਂ ਦੇ ਰੇਟ ਵੀ ਉੱਚੇ ਜਾਂਦੇ ਰਹਿੰਦੇ ਨੇ।
ਹੂੰ
ਅੱਗੇ ਜਿਹੜੀ ਇਹ ਬੈੜ ਆ ਬਾਈ, ਪ੍ਰੋਪਰ ਭਰਾ ਨੂੰ ਫਾਰਮ ਦੀ ਵੀਡੀਓ ਦੇ ਦਾਂਗੇ।
ਹੂੰ
ਮੰਨ ਕੇ ਐਚ ਐਫ ਦੇ ਵਿੱਚੋਂ ਜਰਸੀ ਕੱਢੀ ਹੋਈ ਆ, ਤੇ ਦੁੱਧ ਬਾਈ ਜਮਾ ਖਰਾ ਆ ਦੁੱਧ, ਮੰਨ ਕੇ ਨੇ ਤੀਹ ਕਿਲੋ ਦੁੱਧ ਦੇ ਦੇਣਾ।
ਠੀਕ ਹੈ।
ਪਹਿਲਾਂ ਨੇ ਪੱਚੀ ਛੱਬੀ ਕਿਲੋ ਦੁੱਧ ਦਿੱਤਾਗਾ। ਤੋੜ ਕੇ ਦਿਖਾ ਦੇ।
ਟਾਈਮ ਕਿੰਨਾ ਬਾਕੀ ਹੈ?
ਇਹਦੇ ਦਸ ਦਿਨ ਦੱਸਿਆ ਬਾਈ ਆਪਾਂ ਨੂੰ, ਹਫਤਾ ਦਾ ਬਾਈ ਪ੍ਰੋਪਰ ਲੈ ਜੂ।
ਹੂੰ ਰੇਟ ਇਹਦਾ
ਰੇਟ ਬਾਈ ਇਹਦਾ ਲੈਣ ਦੇਣ ਵਾਲਾ ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਇਆ। ਲੇਵਾ ਦਾ ਬਾਈ ਇਹਨੇ ਇੰਨਾ ਕੁ ਚੌੜਾ ਲਾਉਣਾ ਕਰਮ ਵਾਲੀ ਨੇ, ਪਿੱਛੋਂ ਦੇਖ ਲਓ ਵੀ ਗਰੋਥ ਲੇਵੇ ਦੀ, ਉੱਪਰੋਂ ਢਾਂਚਾ।
ਹੂੰ ਕਮਾਲ ਆ ਬਈ। ਸੋ ਇੱਕ ਪੰਦਰਾਂ ਦੱਸੋ, ਐਚ ਐਫ ਦੇ ਪੇਟੋਂ ਜੰਮੀ ਹੋਈ ਜਰਸੀ, ਕ੍ਰਾਸ ਬਰੀਡ ਹੈ ਜਰਸੀ ਤੇ ਐਚ ਐਫ ਦੀ। ਥਣ ਹੱਥੀਂ ਚਵਾਈ ਲਾ।
ਬਾਕੀ ਨਾੜਾਂ ਨੂੜਾਂ ਬੜੀਆਂ ਬਾਈ ਕਿ ਬਾਈ ਵਧੀਆ ਫਾਰਮਰ ਵਹਿੜਾਂ ਨੇ।
ਹੂੰ
ਬਾਕੀ ਕੁਛ ਬਾਈ ਆਪਾਂ ਖੜੀਆਂ ਹੀ ਦਿਖਾ ਦਿੰਨੇ ਆ ਵਹਿੜਾਂ।
ਠੀਕ ਹੈ, ਓਕੇ।
ਤੇ ਅੱਗੇ ਜਿਹੜੀ ਵਹਿੜ ਆ ਬਾਈ, ਇਹਦਾ ਬਾਈ ਨੇ ਆਪਾਂ ਨੂੰ ਦੁੱਧ ਦੱਸਿਆ ਸੈਂਤੀ ਅਠੱਤੀ ਕਿਲੋ ਫਸਟ ਟਾਈਮਰ ਵੱਛੀ ਦਾ।
ਟਾਈਮ ਕਿੰਨਾ ਬਾਕੀ?
ਛੇ ਦੰਦ ਆ ਬਾਈ, ਇੱਕ ਹਫਤਾ ਕਨਫਰਮ ਹੋ ਸਕਦਾ ਬਾਈ ਦਸ ਦਿਨ ਲੈ ਜੇ।
ਹੂੰ
ਇਹ ਵਹਿੜ ਬਾਈ ਆਪਾਂ ਇੱਕ ਲੱਖ ਤੇ ਪੈਂਤੀ ਹਜ਼ਾਰ ਦੀ ਦੇਵਾਂਗੇ।
ਠੀਕ ਹੈ।
ਤੇ ਅੱਗੇ ਜਿਹੜੀ ਵੈੜ ਆ ਗਈ ਬਾਈ, ਇਹ ਵੀ ਦੂਜਾ ਸੂਆ ਸੂੰਦੀ ਆ, ਪਹਿਲਣ ਵੈੜ ਦਾ ਚੌਂਤੀ ਪੈਂਤੀ ਕਿਲੋ ਦੁੱਧ ਦਿੱਤਾ ਹੋਇਆ ਬਾਈ।
ਟਾਈਮ ਕਿੰਨਾ ਬਾਕੀ?
ਇਹ ਵੀ ਹਫਤੇ ਕੁ ਦੇ ਤਕਰੀਬਨ ਬਾਈ ਸਾਰੀਆਂ ਕੱਚੀਆਂ ਨੇ।
ਠੀਕ ਹੈ, ਰੇਟ ਇਹਦਾ?
ਰੇਟ ਇਹਦਾ ਵੀ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਬਾਈ।
ਠੀਕ ਹੈ।
ਅੱਗੇ ਜਿਹੜੀ ਇਹ ਵੈੜ ਆ ਬਾਈ, ਦਸ ਦਿਨਾਂ ਦੀ ਕੱਚੀ ਆ, ਪਹਿਲਣ ਵੱਛੀ ਦਾ ਛੱਬੀ ਸਤਾਈ ਕਿਲੋ ਦੁੱਧ ਦੱਸਿਆ ਬਾਈ ਨੇ ਫਾਰਮ 'ਚ, ਪੰਦਰਾਂ ਦਿਨ ਵੀ ਬਾਈ ਲੈ ਸਕਦੀ ਆ ਇਹ।
ਹੂੰ ਹੂੰ
ਇਹ ਵੈੜ ਅੱਜ ਵਾਲਾ ਰੇਟ ਬਾਈ ਇੱਕ ਲੱਖ ਤੇ ਬਾਈ ਹਜ਼ਾਰ ਦੀ ਆਪਾਂ ਦੇ ਦਾਂਗੇ।
ਠੀਕ ਹੈ।
ਅੱਗੇ ਬਾਈ ਇਹ ਵੈੜ ਆ ਗਈ, ਇਹ ਵੱਛੀ ਦੇ ਦਾਂਗੇ ਬਾਈ ਇੱਕ ਲੱਖ ਤੇ ਦਸ ਹਜ਼ਾਰ। ਤੋਰ ਦੇ ਮੋਟੇ ਮਾੜੇ ਜਿਹੇ ਨੂੰ। ਬੜੀ ਬਾਈ ਵਿੱਚ ਵੀਰ ਹੱਥੀ ਚਵਾਈ ਵਾਲਾ ਥਣ ਭਾਲਦੇ ਨੇ, ਬੜਾ ਵਧੀਆ।
ਹੂੰ
ਬਾਕੀ ਅੱਡਰ ਕੁਆਲਿਟੀ ਬਹੁਤ ਆ ਬਾਈ। ਦੂਜਾ ਸੂਆ ਬਾਈ, ਪਹਿਲਣ ਦਾ ਬਾਈ ਨੇ ਦੱਸਿਆ ਵੀ ਚੌਵੀ ਕਿਲੋ ਦੁੱਧ ਅਸੀਂ ਇਹਦਾ ਚੋਇਆਗਾ।
ਠੀਕ ਹੈ।
ਬਹੁਤ ਸੋਹਣੀ ਤਿਆਰ ਹੋਊ ਬਾਈ, ਪੰਜ ਚਾਰ ਦਿਨ ਹਲੇ ਇਹ ਬੱਚਾ ਦਿੰਦੀ ਨਹੀਂ।
ਹੂੰ
ਬਾਕੀ ਬਾਈ ਦੁੱਧ ਬਾਈ ਨਸਲ ਨੇ ਵੀ ਦੇਣਾ, ਬਾਕੀ ਆਪਦੀ ਕੇਅਰ ਤੇ ਵੀ ਡਿਪੈਂਡ ਕਰਦਾ। ਜੇ ਆਪਾਂ ਗਾਂ ਤਾਂ ਹੁਣ ਆਪਣੇ ਕੋਲੇ ਪੰਜਾਹ ਤੋਂ ਪਚਵੰਜਾ ਕਿਲੋ ਵਾਲੀ ਵੀ ਇੱਕ ਖੜੀ ਆ, ਉਹ ਵੀ ਦਿਖਾਵਾਂਗੇ।
ਹੂੰ
ਬਾਕੀ ਕੇਅਰ ਵੀ ਕੰਮ ਕਰਦੀ ਆ ਬਾਈ, ਦੁੱਧ ਲੈਣ ਦਾ ਵੀ ਬਾਈ ਨੂੰ ਜਿਹੜੇ ਨੂੰ ਤਰੀਕਾ ਹਨਾ।
ਸਹੀ ਹੈ।
ਅੱਗੇ ਜਿਹੜੀ ਆ ਵਾਈਟ ਆ ਗਈ ਬਾਈ, ਇਹ ਕੱਚੀ ਆ, ਵੀਹ ਦਿਨ ਵੀ ਲੈ ਜੂਗੀ ਬਾਈ।
ਹੂੰ
ਨਸਲ ਇਹਦੀ ਬਹੁਤ ਆ। ਆਇਆ ਪੁੱਤ ਆਇਆ। ਬਰੀਡ ਕੁਆਲਿਟੀ ਤੇ ਢਾਂਚਾ ਬੜਾ ਵਧੀਆ ਬਾਈ। ਜਿਹੜਾ ਅੱਜ ਵਾਲਾ ਰੇਟ ਆ ਬਾਈ ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਏ ਦਾ।
ਠੀਕ ਹੈ।
ਦੁੱਧ ਬਾਈ ਕਿਸੇ ਵਧੀਆ ਵੀਰ ਕੋਲੇ ਬਾਕੀ ਪੈਂਤੀ ਤੋਂ ਪਲੱਸ ਇਹਨੇ ਦੇ ਦੇਣਾ। ਮੋਟਿਆ ਤੋਰ ਪੁੱਤ ਵੱਛੀ। ਇਹ ਦੂਜਾ ਸੂਆ ਸੂੰਦੀ ਆ ਬਾਈ, ਤੀਹ ਤੋਂ ਪਲੱਸ ਇਹਨੇ ਫਸਟ ਟਾਈਮਰ ਨੇ ਦੁੱਧ ਦਿੱਤਾ ਹੋਇਆ, ਸੈਕੰਡ ਟਾਈਮਰ ਆ ਬਾਈ ਹੁਣ।
ਹੂੰ
ਇਹ ਵੱਛੀ ਦੇਵਾਂਗੇ ਬਾਈ ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਏ ਦੀ, ਕਿਉਂਕਿ ਭਾਅ ਬਾਈ ਤਕਰੀਬਨ ਹੀ ਸਾਰੇ ਹੈਗੇ ਨੇ, ਹਰੇਕ ਵੀਰ ਦੇ ਬਜਟ ਵਾਲੇ ਰੇਟ ਨੇ।
ਠੀਕ ਹੈ।
ਜਿੱਦਾਂ ਕੋਈ ਵੀ ਭਰਾ ਅੱਜ ਕੱਲ੍ਹ ਇਹ ਚਾਹੁੰਦਾ ਵੀ ਆਪਾਂ ਲੈਣੀ ਬਰੀਡ ਵਾਲੀ ਆ।
ਹੂੰ
ਹਾਈਟ ਹੂਟ ਫੁੱਲ ਆ ਬਾਈ।
ਲਿਆ ਬਈ।
ਬਾਕੀ ਬਰੀਡਰ ਵੱਛੀਆਂ ਨੇ ਬਾਈ ਸਾਰੀਆਂ।
ਇਦੋਂ ਅੱਗੇ ਪ੍ਰਦੀਪ ਵੱਛੀ।
ਇਹ ਬਾਈ ਦੁੱਗ ਦੇ ਦੰਦ ਚੱਕਦੀ ਆ ਤੇ ਤੋਰ ਦੇ ਪੁੱਤ ਇਹ ਵੀ ਦਿਖਾ ਦੇ ਯਾਰ।
ਹੂੰ
ਇਹ ਬਾਈ ਹਫਤਾ ਕੁ ਵੱਛੀ ਹਲੇ ਲੈ ਜੂ ਪ੍ਰੋਪਰ, ਦੁੱਧ ਤੀਹ ਤੋਂ ਬਾਹਰ, ਤੀਹ ਤੋਂ ਪੈਂਤੀ ਕਿਲੋ ਦੇ ਵਿੱਚ ਇਹ ਦੁੱਧ ਦੇ ਦੂਗੀ।
ਠੀਕ ਹੈ।
ਤੇ ਇਹ ਵਾਲੀ ਵੈੜ ਬਾਈ ਆਪਾਂ ਦੇ ਦਾਂਗੇ ਦੋ ਲੱਖ ਤੇ ਪੱਚੀ ਹਜ਼ਾਰ ਰੁਪਏ ਦੀ ਬਾਈ। ਰਿਕਾਰਡ ਇਹਦਾ ਪ੍ਰੋਪਰ ਸਾਰਾ ਹੈਗਾ ਕਰਮ ਵਾਲੀ ਦਾ, ਢਾਂਚਾ ਦੇਖ ਲਓ, ਬਾਕੀ ਨਸਲ ਕੁਆਲਿਟੀ ਫੁੱਲ ਬਟਾ ਫੁੱਲ ਹੀ ਆ ਬਾਈ।
ਠੀਕ ਹੈ। ਕਮਾਲ ਆ ਬਈ ਬਸ। ਸੋ ਦੋ ਲੱਖ ਤੇ ਪੱਚੀ ਹਜ਼ਾਰ ਇਹਦਾ ਰੇਟ ਹੈ।
ਹਲੇ ਦੁੱਗ ਦੇ ਦੰਦ ਬਾਈ ਪ੍ਰੋਪਰ ਚੱਕੇ ਨਹੀਂ।
ਠੀਕ ਹੈ।
ਹਾਂ, ਅੱਗੇ ਜਿਹੜੀ ਇਹ ਵੈੜ ਆ ਬਾਈ, ਇਹ ਦੇ ਦਾਂਗੇ ਬਾਈ ਜੀ ਇੱਕ ਲੱਖ ਤੇ ਪੱਚੀ ਹਜ਼ਾਰ ਰੁਪਏ ਦੀ। ਪਹਿਲਣ ਨੇ ਪੱਚੀ ਤੋਂ ਮੰਨ ਕੇ ਛੱਬੀ ਕਿਲੋ ਤੋਂ ਦੱਸਿਆ ਬਾਈਆਂ ਨੇ। ਢਾਂਚਾ ਇਹਦਾ ਵੀ ਤੋਰ ਦੇ ਮਾੜੀ ਜੀ, ਢਾਂਚਾ ਇਹਦਾ ਵੀ ਇੰਨਾ ਕੁ ਪਿਆਰਾ ਗਾ ਵੀ ਚੌੜੀ ਚੂੜੀ ਉੱਤੋਂ। ਬਾਕੀ ਬਾਈ ਹਲਕਾ ਜਾਨਵਰ ਇੱਕ ਵੀ ਨਹੀਂ ਆਪਣੇ ਕੋਲੇ ਵੀ ਲਿੱਸਾ ਪਤਲਾ ਜਾਂ ਹੋਊ ਜਾਂ ਹੋਰ ਹੋਊ।
ਹੂੰ
ਬਾਕੀ ਅੱਗੇ ਕੇਅਰ ਤੇ ਡਿਪੈਂਡ ਆ ਬਾਈ, ਜਾਨਵਰ ਹਰੇਕ ਤਰ੍ਹਾਂ ਦਾ ਆਪਣੇ ਕੋਲੇ ਫਾਰਮ ਤੇ ਖੜਾ। ਬਹੁਤ ਸੋਹਣੀ ਗਾਂ ਬਾਈ, ਬਹੁਤ ਸੋਹਣੀ।
ਲਿਆ ਬਈ ਕਮਾਲ ਆ।
ਅੱਗੇ ਵੈੜ ਨੇ ਬਾਈ ਦੁੱਧ ਦਿੱਤਾਗਾ ਛੱਬੀ ਕਿਲੋ ਪਹਿਲਣ ਨੇ, ਦੂਜਾ ਸੂਆਗਾ। ਇਹਦਾ ਰੇਟ ਬਾਈ ਰੱਖਿਆ ਆਪਾਂ ਨੇ ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਿਆ। ਰਹਿਣ ਦੀ ਤੋਰਨ ਨੂੰ ਰਹਿਣ ਦੇ ਪੁੱਤ। ਤੇ ਦਿਨ ਬਾਈ ਇਹਦੇ ਪ੍ਰੋਪਰ ਦਸ ਤਾਂ ਰਹਿੰਦੇ ਹੀ ਨੇ, ਹੋ ਸਕਦਾ ਪੰਜ ਚਾਰ ਦਿਨ ਉੱਪਰ ਨੀਚੇ ਲੈ ਜੇ। ਵਧੀਆ ਗਾਂ। ਅੱਗੇ ਜਿਹੜੀ ਇਹ ਵੈੜ ਆ ਬਾਈ, ਇਹਦਾ ਦੁੱਧ ਬਾਈਆਂ ਨੇ ਪੈਂਤੀ ਤੋਂ ਛੱਤੀ ਕਿਲੋ ਦੁੱਧ ਦੱਸਿਆ ਬਾਈ ਆਪਾਂ ਨੂੰ ਪ੍ਰੋਪਰ। ਬਾਈ ਪੰਦਰਾਂ ਦਿਨ ਇਹਦੇ ਪੂਰੇ ਹਲੇ ਕਨਫਰਮ ਰਹਿੰਦੇ ਨੇ। ਇਹ ਦੇ ਦਾਂਗੇ ਇੱਕ ਲੱਖ ਤੇ ਪੈਂਤੀ ਹਜ਼ਾਰ ਦੀ ਬਾਈ।
ਹੂੰ
ਅੱਗੇ ਜਿਹੜੀ ਵਾਈਟ ਵੱਛੀ ਆ ਗਈ ਬਾਈ, ਇਹਦਾ ਛੱਬੀ ਕਿਲੋ ਦੁੱਧ ਦੱਸਿਆ ਬਾਈਆਂ ਨੇ, ਤੇ ਇਹ ਵੈੜ ਬਾਈ ਆਪਾਂ ਇੱਕ ਲੱਖ ਤੇ ਦਸ ਹਜ਼ਾਰ ਦੀ ਦੇ ਦਾਂਗੇ।
ਹੂੰ
ਅੱਗੇ ਜਿਹੜੀ ਇਹ ਵੈੜ ਆ ਬਾਈ, ਇਹ ਭਰਾ ਕੋਲੇ ਚਾਹੇ ਦੇਵੇ ਤੀਹ ਕਿਲੋ ਦੁੱਧ, ਪਰ ਜਿਹੜੇ ਬਾਈ ਤੋਂ ਆਪਾਂ ਨੇ ਲਈ ਆ ਤੋਰੀ ਮੋਟੇ ਨੂੰ, ਇਹਨੇ ਬਾਈ ਬਿਆਲੀ ਕਿਲੋ ਦੁੱਧ ਦੱਸਿਆ ਵੀ ਆਪਾਂ ਪਹਿਲਣ ਦਾ ਚੋਇਆ। ਇਹ ਦੇਵੇ ਤੀਹ, ਇਹ ਦੇਵੇ ਪੈਂਤੀ, ਉਹ ਗੱਲ ਅਲੱਗ ਹੈ ਹਨਾ।
ਰੇਟ ਇਹਦਾ ਕੀ ਰਹਿਣਾ?
ਰੇਟ ਬਾਈ ਇਹਦਾ ਆਪਾਂ ਰੱਖਿਆ ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਇਆ ਲੈਣ ਦੇਣ ਵਾਲਾ। ਪਰ ਬਾਈ ਜਾਤ ਨਸਲ ਬਹੁਤ ਆ, ਕਿਉਂਕਿ ਬਾਈ ਐਚ ਐਫ ਦਾ ਬਿਲਕੁਲ ਸੱਚ ਹੀ ਆ, ਪਤਾ ਨਹੀਂ ਕਿੰਨਾ ਦੇ ਦੇ।
ਸੋ ਦੋਸਤੋ
ਹਾਈਟ ਬਹੁਤ ਆ, ਬਾਕੀ ਤਿਆਰੀ ਬਹੁਤ ਸੋਹਣੀ ਕਰੂ ਬਾਈ, ਹਲੇ ਦਸ ਦਿਨਾਂ ਦੀ ਕੱਚੀ ਕੱਚੀ ਆ।
ਕਮਾਲ ਆ ਬਈ। ਸੋ ਦੋਸਤੋ ਦੁੱਧ ਤੁਸੀਂ ਸਮਝਣਾ ਤੁਸੀਂ ਕਿੰਨਾ ਚੋਲੋਗੇ, ਢਾਂਚਾ ਇਹਦਾ ਵੀਡੀਓ 'ਚੋਂ ਤੁਸੀਂ ਦੇਖ ਲਿਆ।
ਅੱਗੇ ਜਿਹੜੀ ਵੈੜ ਆ ਬਾਈ, ਪੰਦਰਾਂ ਦਿਨਾਂ ਦੀ ਕੱਚੀ ਕੱਚੀ ਆ, ਦੁੱਧ ਮੰਨ ਕੇ ਪੈਂਤੀ ਤੋਂ ਪਲੱਸ ਦੇ ਦੂਗੀ ਇਹ।
ਹੂੰ
ਤੇ ਤੋਰੀ ਮੋਟੇ ਮਾੜੀ ਪੁੱਤ। ਇਹਦਾ ਬਾਈ ਰੇਟ ਜਿਹੜਾ ਅੱਜ ਵਾਲਾ ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਿਆ। ਵੱਡੇ ਢਾਂਚੇ ਦੀ ਵੈੜ ਆ, ਲੰਬਾਈ ਉਚਾਈ ਬਹੁਤ ਆ, ਪੰਦਰਾਂ ਦਿਨਾਂ ਦੇ ਇਹਦੇ ਬਾਕੀ ਆ ਕਰਮ ਵਾਲੀ ਦੇ। ਉੱਚੀ ਲੰਬੀ ਦੇਖ ਲਓ ਵੀ ਕਿੱਦਾਂ ਦੀ ਆ, ਬਹੁਤ ਸ਼ਾਨਦਾਰ ਵੈੜ ਆ ਬਾਈ।
ਲਿਆ ਬਈ ਵਾਪਸ।
ਜੱਸੀ ਬੜਾ ਫੋਨ ਦਾ ਹੀ ਮਾੜਾ ਜਿਹਾ ਦੱਸਣਾ।
ਸੋ ਇਹ ਦੋਸਤੋ ਤੁਸੀਂ ਗਾਵਾਂ ਦੇਖ ਲਓ। ਪ੍ਰਦੀਪ ਇੱਕ ਛੋਟਾ ਬੱਚਾ।
ਇਹ ਜਿਹੜੀ ਬੱਚੀ ਆ ਬਾਈ, ਉਹ ਵੈਸੇ ਤੁਹਾਨੂੰ ਪਤਾ ਆਪਾਂ ਬੱਚੀਆਂ ਦਾ ਕੰਮ ਕਰਦੇ ਨਹੀਂ ਹਨਾ।
ਹੂੰ
ਇੱਕ ਤਾਂ ਆਪਣੇ ਬੱਚਾ ਰੱਖਿਆ ਬਾਈ ਕਿਸੇ ਭਰਾ ਤੋਂ, ਮਾਂ ਦੀ ਵੀਡੀਓ ਆਪਣੇ ਕੋਲੇ ਹੈਗੀ ਉਹਦੀ ਕਹਿ ਕੇ।
ਹੂੰ ਹੂੰ
ਤੇ ਇਹ ਜਿਹੜੀ ਬੱਚੀ ਆ ਬਾਈ, ਇਹਦੀ ਸਾਰਾ ਰਿਕਾਰਡ ਦਿੱਤਾ ਬਾਈਆਂ ਨੇ। ਜਿਹੜੀ ਇਹਦੀ ਬਰਥਡੇ ਡੇਟ ਆ ਤਿੰਨ ਤਿੰਨ ਦੋ ਹਜ਼ਾਰ ਪੱਚੀ ਆ ਬਾਈ।
ਠੀਕ ਹੈ।
ਆਪ ਏ ਬੀ ਐਸ ਦੇ ਹੈਮਰ ਦੀ ਆ ਇਹ। ਮਾਂ ਮਾਂ ਇਹਦੀ ਡਬਲਯੂ ਡਬਲਯੂ ਐਸ ਜੈਟ ਦੀ ਸੀਗੀ ਬਾਈ।
ਹੂੰ
ਤੇ ਮਾਂ ਦਾ ਦੁੱਧ ਜਿਹੜਾ ਬਾਈਆਂ ਨੇ ਸਾਰਾ ਦੇਖੋ ਆਪਾਂ ਦਿਖਾ ਦਿੰਨੇ ਆ ਪ੍ਰੋਪਰ ਰਿਕਾਰਡ ਜਿਹੜਾ ਉਹਨੇ ਬਾਈ ਨੇ ਭੇਜਿਆ ਇਹਦਾ। ਤੇ ਉਨਤਾਲੀ ਕੇਜੀ ਇਹਦੀ ਮਾਂ ਦਾ ਰਿਕਾਰਡ ਦੱਸਿਆ ਉਹਨਾਂ ਨੇ, ਤੇ ਆ ਇਹਦੀ ਜਨਮ ਤਰੀਕ ਆ। ਤੇ ਰੇਟ ਬਾਈ ਇਹਦਾ ਆਪਾਂ ਰੱਖਿਆ ਜਾਇਜ਼ ਬਿਲਕੁਲ ਬੱਤੀ ਹਜ਼ਾਰ ਰੁਪਇਆ ਬਾਈ। ਨਾਲੇ ਦੁੱਧ ਵਾਲੀ ਲੂਈ ਆ ਬਾਈ ਸਾਰੀ, ਇਹਦੇ ਥੱਲੇ ਵੇਖ ਲਓ, ਕੋਈ ਇਹਦੇ ਇਹ ਨਹੀਂ ਹੈਗਾ ਵੀ ਕੋਈ ਇਹਦੇ ਫੋਟ ਛਾਂਗ ਹੋਊਗੀ ਨੀਚੇ।
ਸਹੀ ਹੈ।
ਬਹੁਤ ਸੋਹਣੀ ਬੱਚੇ ਵਾਲੀ, ਥੋੜੀ ਗਿੱਲੀ ਆ ਤੇ ਰਿਕਾਰਡ ਵਾਲੀ ਬੱਚੇ ਬਹੁਤ ਭਾਈਆਂ ਦੇ ਫੋਨ ਆਉਂਦੇ ਨੇ, ਫਾਰਮ ਚ ਲਈ ਆ ਬਾਈ।
ਹੂੰ
ਅੱਗੇ ਜਰਸੀ ਆ ਬਾਈ, ਤਾਜੀ ਸੂਈ ਆ ਤੇ ਇਹਨੇ ਬੱਚੀ ਦਿੱਤੀ ਆ ਬਾਈ। ਆਪਾਂ ਨੂੰ ਦੱਸਿਆ ਬਾਈਆਂ ਨੇ ਵੀ ਐਚ ਐਫ ਦੀ ਟੀਕਾ ਲਵਾਇਆ ਹੋਇਆ, ਲਵਾਇਆ ਵੀ ਸੈਕਸਡ ਦੱਸਿਆ ਸੀਗਾ, ਦਿੱਤੀ ਬੱਚੀ ਆ ਬਾਈ ਇਹਨੇ।
ਹੂੰ ਹੂੰ
ਖੋਲੀ ਜੱਸੀ।
ਦੁੱਧ ਬਾਈ ਜਿਵੇਂ ਭਰਾ ਵਿੱਚ ਕਹਿੰਦੇ ਨੇ ਆਪਾਂ ਤੀਹ ਤੋਂ ਪੈਂਤੀ ਕਿਲੋ ਵਾਲੀ ਜਰਸੀ ਲੈਣੀ ਆ, ਤੀਹ ਕਿਲੋ ਦੁੱਧ ਬਾਈ ਖਰਾ ਦੇ ਦੂਗੀ ਇਹ।
ਹੂੰ।
ਹੁਣ ਤਾਂ ਇਹ ਮੰਨ ਲਓ ਮਿਲਕਿੰਗ ਹੋਈ ਹੋਈ ਆ, ਅੱਧੇ ਬੋਲੇ ਚੋਂ ਖਾਲੀ ਆ। ਤੇ ਰੇਟ ਬਾਈ ਇਹਦਾ ਜਿਹੜਾ ਲੈਣ ਦੇਣ ਵਾਲਾਗਾ ਇੱਕ ਲੱਖ ਤੇ ਸੱਠ ਹਜ਼ਾਰ ਰੁਪਏ ਬਾਈ। ਪੂਰੇ ਟੌਪ ਦੇ ਢਾਂਚੇ ਦੀ ਵਹਿੜ ਆ ਬਾਈ,
ਠੀਕ ਹੈ, ਮੋੜ ਲਈ ਬਈ।
ਹੱਥੀ ਚਵਾਈ ਵਾਲੇ, ਪਰ ਆਈ ਮਸ਼ੀਨ ਤੋਂ ਪਹਿਲਾਂ ਵੀ ਬਾਈ ਇਹ
ਹੂੰ।
ਬੰਦੇ ਬਾਈ। ਅੱਗੇ ਬਾਈ ਇਹ ਤਾਜੀ ਸੂਈ ਆ ਹਲੇ ਹੁਣੇ, ਇਹ ਬੱਚੀ ਦੇ ਦਾਂਗੇ ਬਾਈ ਜੀ ਆਪਾਂ ਇੱਕ ਲੱਖ ਪੰਜ ਹਜ਼ਾਰ ਦੀ।
ਹੂੰ। ਠੀਕ ਹੈ।
ਇੱਥੇ ਇੱਕ ਵੱਡੀ ਵੈੜ ਆ, ਬਹੁਤ ਵਧੀਆ ਬੱਚੀ ਆ। ਆ ਖੋਲੀ ਆਈ ਮੋਟੇ ਬੱਚੇ। ਇਹਦਾ ਬਾਈ ਦੁੱਧ ਦੱਸਿਆ ਆਪਾਂ ਨੂੰ ਬਾਈ ਨੇ ਜਿੱਥੋਂ ਆਪਾਂ ਲਈ ਆ, ਤੇ ਪਹਿਲਣ ਬੱਚੀ ਦਾ ਦੁੱਧ ਦੱਸਦੇ ਸੀਗਾ। ਜਿਹੜੇ ਆਪਾਂ ਬਾਈ ਅੱਗੇ ਕਿਸੇ ਭਰਾ ਤੋਂ ਫਾਰਮ ਚੋਂ ਮੰਨ ਕੇ ਕਿਸੇ ਨੇ ਲੈ ਲਈ ਸੀ, ਉਹ ਤੋਂ ਅੱਗੇ ਲੈਤੀ ਆਪਾਂ ਨੇ ਇਹ।
ਹੂੰ।
ਦੁੱਧ ਦੱਸਿਆ ਬਾਈ ਉਹਨੇ, ਕਹਿੰਦਾ ਵੀ ਸੰਤਾਲੀ ਅਠਤਾਲੀ ਕਿਲੋ ਦੁੱਧ ਆਪਾਂ ਫਸਟ ਟਾਈਮਰ ਦਾ ਇਹਦਾ ਚੋਇਆ। ਹਲੇ ਛੇ ਦੰਦ ਆ ਬਾਈ ਇਹ, ਛਿੱਗੀ ਆ ਤੋਰ ਪੁੱਤ ਫੜ ਕੇ।
ਠੀਕ ਹੈ।
ਤੇ ਹੁਣ ਵੀ ਬਾਈ ਐ ਮੰਨ ਲਓ ਵੀ ਅੱਜ ਮੈਂ ਅੱਜ ਤੀਸਰਾ ਦਿਨ ਆ, ਸਟਾਰਟਿੰਗ ਇਹਦੀ ਤੀਹ ਤੋਂ ਪਲੱਸ ਦੀ ਹੁਣ ਸਟਾਰਟਿੰਗ ਆ ਬਾਈ ਤੀਸਰੇ ਦਿਨ ਅੱਜ।
ਠੀਕ ਹੈ। ਹੂੰ।
ਤੇ ਇਹ ਬੱਚੀ ਬਾਈ ਦੋ ਲੱਖ ਤੇ ਪਚਵੰਜਾ ਹਜ਼ਾਰ ਦੀ ਦੇ ਦਾਂਗੇ, ਕੋਈ ਵੀ ਭਰਾ ਆ ਕੇ ਆਪਦੀ ਚੈੱਕ ਕਰਕੇ ਦੇਖ ਲੇ। ਇਹ ਵੱਡੀਆਂ ਵਹਿੜਾਂ ਹੋਰ ਵੀ ਅੰਦਰ ਨਮਾਈ ਜਾਂਦੇ ਨੇ, ਮਾਲ ਆਪਣੇ ਕੋਲ ਖੜਾ ਹੈਗਾ ਤਕਰੀਬਨ, ਹੀਫਰ ਵੀ ਖੜੇ ਆ, ਹੋਰ ਵੀ ਜਾਨਵਰ ਖੜੇ ਆ।
ਠੀਕ ਹੈ। ਹੂੰ। ਠੀਕ ਹੈ,
ਕਿਉਂਕਿ ਆਈਡੀਆ ਹੁੰਦਾ ਬਾਈ ਵੀਡੀਓ ਦਾ ਤਾਂ ਇੱਕ, ਜਿੰਨੇ ਕੁ ਵਿਕਦੇ ਤੁਹਾਨੂੰ ਪਤਾ ਉਨੇ ਕੁ ਆਪਣੇ ਕੋਲੇ ਜਾਨਵਰ ਆਈ ਜਾਂਦੇ ਨੇ ਨਾਲ ਹੁੰਦੇ।
ਸਹੀ ਹੈ। ਸੋ ਬਾਕੀ ਦੋਸਤੋ ਤੁਸੀਂ ਆ ਕੇ ਤਸੱਲੀ ਕਰਿਓ ਜਿਹੜਾ ਨਗ ਤੁਹਾਨੂੰ ਜੱਚਦਾ। ਗਾਵਾਂ ਬਹੁਤ ਸਾਰੀਆਂ ਹੁੰਦੀਆਂ, ਤੁਹਾਨੂੰ ਕੋਈ ਨਾ ਕੋਈ ਪਸ਼ੂ ਜ਼ਰੂਰ ਪਸੰਦ ਆਊਗਾ ਜਿਹੜਾ ਭਰਾ ਇੱਥੇ ਚੱਲ ਕੇ ਆ ਜਾਂਦਾ। ਧੰਨਵਾਦ ਦੋਸਤੋ ਵੀਡੀਓ ਦੇਖਣ ਵਾਸਤੇ।